ਇਹ ਤਾਂ ਇਹਨਾਂ ਨੇ ਕਹਿ ਦਿੱਤਾ, ਆਪਾਂ ਸੁਣ ਲਿਆ, ਇੱਥੇ ਗੱਲ ਨਿਬੜ ਨਹੀਂ ਜਾਣੀ, ਕਿਉਂਕਿ ਜਿਨ੍ਹਾਂ ਲੋਕਾਂ ਦੀ ਛੇਕਣ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਕੋਲ ਛੇਕਣ ਵਾਲੀ ਡਰਿਲ ਫੜੀ ਹੈ, ਉਹਨਾਂ ਨੂੰ ਕੌਮ ਨੇ ਪਹਿਲਾਂ ਹੀ ਛੇਕਿਆ ਹੋਇਆ। ਅੱਜ ਸਾਡੇ ਕੋਲ ਕੋਈ ਜਥੇਦਾਰ ਨਹੀਂ ਹੈ, ਕੋਈ ਜਥੇਦਾਰ ਐਸਾ ਨਹੀਂ ਹੈ ਕਿ ਜਿਹੜਾ ਕੌਮ ਚੋਂ ਕਿਸੇ ਨੂੰ ਛੇਕ ਦੇਵੇ। ਅੱਜ ਸਿਰਫ ਤੇ ਸਿਰਫ ਸਾਡੇ ਕੋਲ ਪੰਜ ਪਿਆਰੇ ਨੇ,
ਵਾਹਿਗੁਰੂ,
ਜਿਨ੍ਹਾਂ ਨੇ ਆਵਾਜ਼ ਉਠਾਈ ਹੈ। ਬਾਕੀ ਭਾਈ ਜਗਤਾਰ ਸਿੰਘ ਜੀ ਹਵਾਰਾ, ਮਾਨਤਾ ਦਿੱਤੀ ਹੋਈ ਹੈ ਕੌਮ ਨੇ, ਤੇ ਉਹ ਤਿਹਾੜ ਜੇਲ੍ਹ ਵਿੱਚ ਨੇ, ਉਹ ਵਿਚਾਰੇ ਕੋਈ ਇਹੋ ਜਿਹਾ ਮੈਸੇਜ ਨਹੀਂ ਕਰ ਸਕਦੇ। ਤੇ ਜਿਹੜੇ ਬਾਦਲ ਸਾਹਿਬ ਵਾਲੇ ਨੇ, ਉਹ ਤਾਂ ਔਖਾ ਕੰਮ ਹੈ, ਤੇ ਕੌਣ ਛੇਕੂਗਾ ਭਾਈ? ਇਹ ਨਹੀਂ ਛੇਕਿਆ ਜਾਣਾ, ਪਰਵਾਹ ਨਾ ਕਰੋ। ਬਾਕੀ ਤੁਸੀਂ ਸੰਗਤ ਸਾਰੀ ਨਾਲ ਹੋ। ਤੇ ਛੋਟੀ ਜਿਹੀ ਗੱਲ ਹੋਰ ਕਰਨੀ, ਦਿੱਤਾ ਤਾਂ ਮਿੰਟ ਆ, ਪਰ ਮੈਂ ਦੋ ਕੁ ਲੈ ਜਾਊਂਗਾ ਜੀ। ਕੋਈ ਗੱਲ ਨਹੀਂ, ਜਾਮ ਲੱਗ ਜਾਏਗਾ 2 ਮਿੰਟ, ਕੋਈ ਫਰਕ ਨਹੀਂ ਪੈਂਦਾ।
ਲਾਓ ਜੀ, ਲਾਓ ਲਾਓ।
ਭਾਈ ਗੱਲ ਇਹ ਹੈ ਵੀ ਇਹ ਨਾ ਹੁਣ ਚੋਰਾਂ ਦੇ ਨਾਲ ਚੌਂ ਲੱਤਾਂ ਵਾਲੀ ਰਲ ਗਈ ਹੈ। ਕੀ ਹੁੰਦੀ ਭਲਾ ਉਹ ਕੁੱਤੀ ਕਹਿੰਦੇ ਉਹਨੂੰ?
ਵਾਹਿਗੁਰੂ।
ਚੋਰਾਂ ਦੇ ਨਾਲ ਚੌਂ ਲੱਤਾਂ ਵਾਲੀ ਰਲ ਗਈ ਹੈ। ਕਿਉਂ ਵਾਰ-ਵਾਰ ਅਖਬਾਰਾਂ ਤੇ ਬਿਆਨ ਜਿਹਾ ਦੇਈ ਜਾਂਦੇ? ਮੈਂ ਤਾਂ ਬੋਲਿਆ ਵੀ ਅੱਜ ਸਪੋਕਸਮੈਨ ਤੇ ਮੈਂ ਪੜ੍ਹਿਆ, ਕੱਲ੍ਹ ਜਗਬਾਣੀ ਤੇ ਪੜ੍ਹਿਆ ਸੀਗਾ ਕਿ ਖੋਸੇ ਬਾਜ ਆਵੇ। ਮੈਂ ਨਹੀਂ ਆਉਂਦਾ ਬਾਜ ਭਾਈ। ਤੁਸੀਂ ਕੀ ਕਰ ਸਕਦੇ ਹੋ? ਛਬੀਲ ਲਾਉਣੀ ਆਉਂਦੀ ਆ ਤੁਹਾਨੂੰ, ਤੇ ਜਾਂ ਐਕਸੀਡੈਂਟ ਕਰਾਉਣਾ ਆਉਂਦਾ, ਆਪਾਂ ਤਿਆਰ ਆ। ਕਿਉਂ? ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇ। ਭਾਈ ਇਹ ਪਹਿਲਾਂ ਤੋਂ ਹੀ ਰਿਵਾਜ ਚੱਲਿਆ ਆਇਆ ਵੀ ਜਦੋਂ ਕੋਈ ਸੱਚ ਦੀ ਗੱਲ ਕਰਦਾ, ਉਹਨੂੰ ਰਾਮ ਰੌਲਾ ਪਾ ਦਿਓ, ਲਾਲਾ ਲਾਲਾ ਕਰ ਦਿਓ, ਕਾਵਾਂ ਰੌਲੀ ਪਾ ਦਿਓ, ਤੁਹਾਡੀ ਕਾਵਾਂ ਰੌਲੀ ਨਹੀਂ ਚੱਲਣ ਵਾਲੀ। ਫੇਰ ਤੁਸੀਂ ਉਹ ਇੱਕ ਬੜਾ ਰੌਲਾ ਪਾਇਆ ਬਈ ਬਾਜ ਆਉਣ ਦਮਦਮੀ ਟਕਸਾਲ ਦੇ ਖਿਲਾਫ ਬੋਲਣ ਵਾਲੇ। ਅਸੀਂ ਨਹੀਂ ਬੋਲਦੇ ਦਮਦਮੀ ਟਕਸਾਲ ਦੇ ਖਿਲਾਫ, ਨਾ ਸਾਡੇ 'ਚ ਹਿੰਮਤ ਆ। ਅਖੌਤੀ ਮੁਖੀ ਨੂੰ ਅਸੀਂ ਮੰਨਦੇ ਨਹੀਂ ਹੈਗੇ। ਇਹ ਭਾਈ ਇਹ ਜਥੇ ਦਾ ਐਲਾਨ ਨਹੀਂ ਹੈਗਾ, ਨਾਲੇ ਇਹ ਵੀ ਗੱਲ ਸੋਚ ਲਿਓ, ਇਹਨਾਂ ਦਾ ਇੰਨਾ ਕੋਈ ਲੈਣ ਦੇਣ ਨਹੀਂ ਹੈ। ਇਹ ਸੁਖਜੀਤ ਸਿੰਘ ਪਿੰਡ ਖੋਸੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਪ੍ਰਚਾਰ ਕਮੇਟੀ ਦਾ ਸੇਵਾਦਾਰ ਕਹਿ ਰਿਹਾ ਵੀ ਮੈਂ ਧੂਮੇ ਨੂੰ ਮੁਖੀ ਨਹੀਂ ਮੰਨਦਾ। ਨਾ ਮੈਂ ਤੇਰੀਆਂ ਗਿੱਦੜ ਭਭਕੀਆਂ ਤੋਂ ਭਰਾਵਾ ਡਰਦਾ ਹਾਂ। ਤੁਸੀਂ ਮੈਨੂੰ ਕਿਹਾ ਵੀ ਇਹ ਸਪਸ਼ਟ ਕਰੇ ਬਈ ਇਹ ਕਿਹੜੇ ਕਿਹੜੇ ਸੰਤਾਂ ਦਾ ਸਤਿਕਾਰ ਕਰਦਾ। ਮੈਂ ਤਾਂ ਜਾਂਘੀਆਂ ਲਾਉਣ ਵਾਲੇ ਵੀ ਸੰਤਾਂ ਦਾ ਸਤਿਕਾਰ ਕਰਦਾ, ਤੇ ਜਿਹੜੇ ਨਿਰਮਲੇ ਦੂਜੇ ਤੀਜੇ ਹੋਰ ਪਤਾ ਨਹੀਂ ਕਿੱਥੇ ਕਿਹੜੀਆਂ ਸੰਪਰਦਾਵਾਂ, ਸਾਰੀਆਂ ਦਾ ਸਤਿਕਾਰ ਕਰਦਾ। ਭਰਾਵਾ ਤੈਨੂੰ ਮੁਖੀ ਫੇਰ ਨਹੀਂ ਮੰਨਦਾ।
ਵਾਹਿਗੁਰੂ।
ਕਿਉਂ ਨਹੀਂ ਮੰਨਦਾ, ਇਹ ਕਾਰਨ ਵੀ ਦੱਸ ਕੇ ਜਾਊਂਗਾ। ਕਿਉਂ? ਕਹਿੰਦੇ ਜੀ ਦਸਮ ਗ੍ਰੰਥ ਦੀ ਸਥਿਤੀ ਸਪਸ਼ਟ ਕਰੋ। ਉਹ ਕਿਹੜੀ ਸਥਿਤੀ ਆ ਬਈ? ਦਸਮ ਗ੍ਰੰਥ ਸਾਡੀ ਜਿੰਦ ਜਾਨ ਹੈ, ਅੱਖਰ ਅੱਖਰ ਸਾਨੂੰ ਪ੍ਰਵਾਨ ਹੈ। ਕਾਹਦੀ ਕਾਹਦੀ ਸਥਿਤੀ ਸਪਸ਼ਟ ਕਰੀਏ? ਤੁਸੀਂ ਕੋਈ ਧਰਮ ਰਾਜੇ ਦੇ ਦੂਤ ਹੋ ਜਾਂ ਗੁਰੂ ਗੋਬਿੰਦ ਸਿੰਘ ਦੇ ਸੱਚੇ ਸੁੱਚੇ ਪੁੱਤਰ ਹੋ? ਇਹ ਗੱਲ ਕਿਤੇ ਸੰਤ ਜਰਨੈਲ ਸਿੰਘ ਕਹਿੰਦਾ ਤੇ ਅਸੀਂ ਲੱਤਾਂ ਹੇਠ ਦੀ ਕੰਨ ਫੜ ਕੇ ਵੀ ਚਲੇ ਜਾਂਦੇ। ਤੈਨੂੰ ਕਾਹਦੀ ਸਥਿਤੀ ਸਪਸ਼ਟ ਕਰੀਏ ਬਈ? ਕੋਈ ਸਥਿਤੀ ਨਹੀਂ। ਅਸੀਂ ਦਸਮ ਗ੍ਰੰਥ ਨੂੰ ਮੰਨਦੇ ਆ, ਪਰ ਅਸੀਂ ਉਹਨਾਂ ਵੀਰਾਂ ਨੂੰ ਵੀ ਭਰਾ ਸਮਝਦੇ ਆ ਜਿਹੜੇ ਪੰਥਕ ਰਹਿਣੀ ਦੇ ਉੱਤੇ ਪੂਰੇ ਨੇ।
ਬੋਲੇ ਸੋ ਨਿਹਾਲ।
ਜਿਹੜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨਾਲ ਚੱਲਦੇ ਨੇ, ਉਹ ਵੀ ਸਾਡੇ ਭਰਾ ਨੇ। ਦੂਜੀ ਗੱਲ, ਤੁਸੀਂ ਕਹਿੰਦੇ ਆ ਦਰਸ਼ਨ ਰੋਗੀ ਬਾਰੇ ਸਪਸ਼ਟ ਕਰੋ, ਕਰ ਦਿੰਦੇ ਆ ਸਪਸ਼ਟ। ਨਹੀਂ ਮੰਨਦੇ ਅਸੀਂ, ਉਹਨੇ ਅੰਮ੍ਰਿਤ ਦੀ ਬਾਣੀ ਦੇ ਉੱਤੇ ਹੱਥ ਚੱਕਿਆ, ਸਾਡਾ ਕੁਝ ਨਹੀਂ ਲੱਗਦਾ, ਜਿਹੜਾ ਵੀ ਹੋਵੇ, ਆਪੇ ਆਪੇ ਗਿਣ ਲਿਓ। ਸੱਜਣੋ, ਪੰਥਕ ਪਰੰਪਰਾ ਸੀ ਨਾ, ਹੱਥ ਚੁੱਕਿਆ, ਨਹੀਂ ਮੰਨਦੇ ਆਪਾਂ ਨਾ ਦਰਸ਼ਨ ਨੂੰ। ਤੇ ਛਬੀਲ ਕੀ ਆ ਬਈ? ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਇਹ ਪੰਥਕ ਪਰੰਪਰਾ ਨਹੀਂ ਹੈ ਛਬੀਲ? ਜਿਨ੍ਹਾਂ ਨੇ ਉੱਤੇ ਹੱਥ ਚੁੱਕਿਆ, ਉਹਨੂੰ ਹਟੋਗੇ ਮੰਨਣੋਂ? ਅਸੀਂ ਫੇਰ ਨਹੀਂ ਉਹਨੂੰ ਮੰਨਦੇ। ਜਿਨ੍ਹਾਂ ਨੇ ਛਬੀਲ ਦੀ ਮਰਿਆਦਾ 8-800 ਰੁਪਏ ਦੀਆਂ ਲੁਧਿਆਣੇ ਜ਼ਿਲ੍ਹੇ 'ਚ ਟਿਕਟਾਂ ਵਿਕੀਆਂ, ਉਹਨੂੰ ਤੁਸੀਂ ਮੁਖੀ ਮੰਨਦੇ ਆ। ਅਸੀਂ ਨਹੀਂ ਭਰਾਓ ਮੰਨਦੇ ਮੁਖੀ। ਵਾਰ-ਵਾਰ ਕਹਿੰਦੇ ਆ, ਬਰਾਬਰ ਦੇ ਦੋਸ਼ੀ ਨੇ, ਦਰਸ਼ਨ ਰੋਗੀ ਵਾਲੇ ਥਾਂ ਖੜੇ ਕਰੋ, ਹੈ ਜੁਰਤ ਤਾਂ।